ਬਹੁਤ ਹੀ ਅਨਫੋਰਚੂਨੇਟ ਗੱਲ ਹੋਈ ਹੈ ਜੀ, ਕਿਉਂਕਿ ਮੇਰਾ ਭਾਂਜਾ ਸੀ। ਉਹਦਾ ਬੇਟਾ ਸੀ। ਅਸੀਂ ਸਾਰੇ ਵੀ ਆਰ ਆਲ ਜ਼ਮੀਨ ਵਾਲੇ ਬੰਦੇ ਹੈ, ਮਾੜਾ ਮੋਟਾ ਡਿਸਪਿਊਟ ਹੋ ਜਾਂਦਾ, ਬਟ it is not ਕਿ ਵੀ ਤੁਸੀਂ ਕਿਸੇ ਨੂੰ ਗੋਲੀ ਮਾਰ ਕੇ ਮਾਰ ਲਓ। ਕੋਈ ਐਡੀ ਵੱਡੀ ਗੱਲ ਵੀ ਨਹੀਂ ਸੀ। ਤਾਂ ਪੁਲਿਸ ਵਾਜ਼ there, ਜੇ ਕੋਈ ਕੰਪਲੇਂਟ ਕਰੋ ਜਾ ਕੇ, ਪਰ ਨਥਿੰਗ ਹੈਪਨ। ਉਹਨਾਂ ਨੇ ਸਿੱਧਾ ਹੀ ਆ ਕੇ ਬਸ ਤੇ ਅਟੈਕ ਕੀਤਾ ਤੇ ਟਾਈਮ ਹੀ ਨਹੀਂ ਮਿਲਿਆ ਜੀ। ਬਸ ਉਹਦੇ ਨਾਲ ਉਹ ਇੱਕ ਪਿੰਡੋਂ ਹੀ ਹੈਗਾ ਰਾਣਾ ਹੈਗਾ ਉਹਦੇ ਨਾਲ ਵੀ ਹੋਣੇ, ਉਹ ਸਾਰਾ ਕੁਝ ਮੇਰਾ ਖਿਆਲ ਉਹ ਸਾਰਾ ਪੁਲਿਸ ਨੂੰ ਪਤਾ ਲੱਗ ਗਿਆ। ਸੋ FIR ਵੀ ਲੌਜ ਹੋਈ ਹੈ, ਜੋ ਵੀ ਕਾਰਵਾਈ ਹੈ ਹੋ ਰਹੀ ਹੈ।
ਕੋਈ ਪਹਿਲਾਂ ਮਾਮਲਾ ਚੱਲ ਰਿਹਾ ਕੋਈ ਜ਼ਮੀਨ ਦਾ, ਲੈਂਡ ਨੂੰ ਲੈ ਕੇ?
ਉਹ ਹੈ ਨਾ ਜੀ, ਸਰਪਲਸ ਜ਼ਮੀਨਾਂ ਨਿਕਲਦੀਆਂ ਹੈ, ਉਹ ਹੁਣ ਕਈ ਬੰਦਿਆਂ ਨੂੰ ਇਹ ਹੁੰਦਾ ਸਸਤੀ ਲੈ ਕੇ ਪੋਜੈਸ਼ਨ ਤਾਂ ਮਿਲਦਾ ਨਹੀਂ, ਜਾਂ ਤਾਂ ਪੋਜੈਸ਼ਨ ਤੁਸੀਂ ਕੋਰਟ ਤੋਂ ਲੈ ਲਓ ਜਾ ਕੇ।
ਜਿਸ ਲੈਂਡ ਪਿੱਛੇ ਹੋਇਆ।
ਉਹ ਫਿਰ ਜੋ ਕਬਜ਼ਾ ਕਰਨ ਜਾਂਦੇ ਅਗਲਾ ਰੋਕਦਾ, ਪੁਲਿਸ ਨੂੰ ਜਾਂ ਤਾਂ ਇਨਵੋਲਵ ਕਰੋ। ਬਸ ਉੱਥੇ ਫਿਰ ਤੁਹਾਨੂੰ ਪਤਾ ਜਦੋਂ ਕੋਈ
ਹੋਈ ਗੱਲ ਤੁਹਾਡੀ ਪੁਲਿਸ ਨਾਲ?
ਪੁਲਿਸ ਤੇ ਠੀਕ ਹੈ ਜੀ,
ਪੁਲਿਸ ਨਾਲ ਹੋਈ ਗੱਲ, ਕਾਰਵਾਈ ਕਿਸ ਤਰ੍ਹਾਂ ਦੇਖ ਰਹੇ ਹੈਗੇ ਹੋ?
ਨਹੀਂ ਠੀਕ ਹੈ ਜੀ। ਪੁਲਿਸ ਨੇ ਤਾਂ ਜਦੋਂ ਤੋਂ ਇੰਸੀਡੈਂਟ ਹੋਇਆ ਉਸੇ ਤੋਂ ਮੈਨੂੰ ਮੈਸੇਜ ਆ ਗਿਆ, ਮੈਂ ਆ ਗਿਆ, ਸਾਰਾ ਕੱਲ੍ਹ ਸਾਰੀ ਰਾਤ ਬੈਠੇ ਰਹੇ, ਸਾਰਾ ਜੋ ਵੀ ਕੋਈ ਗਲਤ ਨਾਂ ਨਹੀਂ ਲੈਣਾ ਕੋਈ ਹੋਰ, ਜੋ ਸਹੀ ਪ੍ਰੋਪਰ ਜੋ ਨੁਕਸਾਨ ਹੋ ਗਿਆ ਐਡਾ ਵੱਡਾ ਵੀ ਪਰਿਵਾਰ ਨੂੰ ਬਸ ਜਸਟਿਸ ਤਾਂ ਹੁਣ ਉਹ ਤਾਂ ਬੰਦੇ ਗਏ, ਪਰਿਵਾਰ ਨੂੰ ਐਂ ਵੀ ਚਲੋ ਸਾਨੂੰ ਇਹ ਪਤਾ ਨਹੀਂ ਹਾਲਾਤ ਇਹੋ ਜਿਹੇ ਮਾੜੇ ਹੋ ਰਹੇ ਵੀ ਇਹਦਾ ਇਹ ਨਹੀਂ ਪਤਾ ਕੋਈ ਕੱਲ੍ਹ ਨੂੰ ਹੋਰ ਕੋਈ ਇਹੋ ਜਿਹੀ ਵਾਰਦਾਤ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਲੋਕ ਤੁਸੀਂ ਹਾਲਾਤ ਦੇਖਦੇ ਹੋ ਕਿਵੇਂ ਨਾ ਕਿਵੇਂ ਕੋਈ ਮਾੜੀ ਜਿਹੀ ਪ੍ਰੋਬਲਮ ਆ ਜਾਂਦੀ ਹੈ, ਉੱਥੇ ਹੀ ਰੌਲਾ ਪੈਂਦਾ।
19 ਤਾਰੀਖ ਕੱਲ ਸ਼ਾਮ ਨੂੰ ਲਗਭਗ 7:30 ਵਜੇ ਦੇ ਕਰੀਬ ਲੋਕਲ ਸਿਟੀ ਮਲੋਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਅੱਬਲ ਖੁਰਾਣਾ ਪਿੰਡ ਦੇ ਕੋਲ ਦੋ ਡੈੱਡ ਬੋਡੀ ਮਿਲੀ ਹੈਗੀ। ਤੁਰੰਤ ਮੌਕੇ ਤੇ ਪੁਲਿਸ ਤੇ ਆਫੀਸਰਸ ਨੇ ਵਿਜ਼ਿਟ ਕਰਕੇ ਵੈਰੀਫਾਈ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਕਿ ਅੱਬਲ ਖੁਰਾਣਾ ਪਿੰਡ ਦੇ ਰਹਿਣ ਵਾਲੇ ਵਿਨੈ ਪ੍ਰਤਾਪ ਤੇ ਉਸਦੇ ਬੇਟੇ ਸੂਰਯ ਪ੍ਰਤਾਪ ਦਾ ਜੋ ਹੈ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈਗਾ ਤੇ ਨਾਲ ਹੀ ਉਹਨਾਂ ਦੀ ਰੈੱਡ ਕਲਰ ਦੀ ਜੋ ਇੱਕ ਐਂਡੇਵਰ ਗੱਡੀ ਸੀਗੀ, ਉਹ ਮੌਕੇ ਤੇ ਸੀਗੀ। ਤੋ ਜਬ ਵੈਰੀਫਾਈ ਕੀਤਾ ਗਿਆ ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦਾ ਜੋ ਹੈਗਾ ਅੱਬੁਲ ਖੁਰਾਣਾ ਦਾ ਰਹਿਣ ਵਾਲਾ ਹੀ ਹੈਗਾ ਰਾਣਾ ਦੇਵਿੰਦਰ ਸਿੰਘ ਉਰਫ ਰਾਣਾ, ਉਹਦੇ ਨਾਲ ਜੋ ਹੈਗਾ ਇੱਕ ਲੈਂਡ ਡਿਸਪਿਊਟ ਲੌਂਗ ਸਟੈਂਡਿੰਗ ਚੱਲ ਰਿਹਾ ਸੀਗਾ। ਤੋ ਉਹਨਾਂ ਦੀ ਕੱਲ ਸ਼ਾਮ ਨੂੰ ਹੀ ਕੋਈ ਇਸੀ ਮੁੱਦੇ ਤੇ ਅਲਟਰਕੇਸ਼ਨ ਤੇ ਟਸਲ ਵੀ ਹੋਈ ਸੀਗੀ, ਕਿਉਂਕਿ ਮੌਕੇ ਦੇ ਜੋ ਉਸਦੀ ਪੋਜੈਸ਼ਨ ਸੀਗੀ ਵਿਨੈ ਪ੍ਰਤਾਪ ਦੀ, ਉਸ ਚੀਜ਼ ਨੂੰ ਲੈ ਕੇ ਇਹਨਾਂ ਦੀ ਕੱਲ ਦੁਪਹਿਰ ਦੇ ਬਾਅਦ ਤੇ ਹੀ ਕੋਈ ਅਲਟਰਕੇਸ਼ਨ ਚੱਲ ਰਹੀ ਸੀ। ਤੋ ਜਬ ਵੈਰੀਫਾਈ ਰਿਵਰਸ ਟਰੇਸ ਕਰਕੇ ਅਸੀਂ ਕੀਤਾ ਤਾਂ ਇਹ ਪਤਾ ਚੱਲਿਆ ਕਿ ਇਹ ਟਰੈਕਟਰ ਤੇ ਸੀਗਾ ਰਾਣਾ ਤੇ ਦੂਜਾ ਵਿਨੈ ਪ੍ਰਤਾਪ ਜੋ ਐਂਡੇਵਰ ਤੇ ਸੀਗੇ। ਤਾਂ ਇਹ ਉਸ ਚੀਜ਼ ਦਾ ਟਸਲ ਦੇ ਕਰਕੇ ਅੱਗੇ ਪਿੱਛੇ ਗੱਡੀ ਰਹੀ ਇਹਨਾਂ ਦੀ।
ਤੋ ਇਹ ਗੱਲ ਸਾਹਮਣੇ ਆਈ ਹੈ ਕਿ ਉਸ ਲੈਂਡ ਡਿਸਪਿਊਟ ਦੀ ਬੈਕਗ੍ਰਾਉਂਡ ਤੇ ਜੋ ਹੈ ਇਹਨਾਂ ਦੀ ਅਲਟਰਕੇਸ਼ਨ ਹੋਈ, ਪ੍ਰੋਵੋਕੇਸ਼ਨ ਹੋਈ ਤੇ ਉਹ ਫਾਇਰਿੰਗ ਤੇ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈ। ਤੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਐਸਪੀਡੀ ਸਾਹਿਬ ਤੇ DSP D sub divisional Malout, SHO city Malout, ਉਹਨਾਂ ਨੇ ਵੱਖ-ਵੱਖ ਟੀਮਸ ਆਪਣੀ ਬਣਾ ਕੇ ਇਸ ਤੇ ਸਭ ਪੱਖੋਂ ਵੈਰੀਫਾਈ ਕੀਤਾ ਜਾ ਰਿਹਾ ਹੈ ਤੇ ਇਨਵੈਸਟੀਗੇਸ਼ਨ ਤੇ ਜੋ ਵੀ ਲੀਡਸ ਮਿਲੀ ਹੈਗੀ ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੋ ਐਫਆਈਆਰ ਜੋ ਹੈ ਸਿਟੀ ਮਲੋਟ ਪੁਲਿਸ ਸਟੇਸ਼ਨ ਤੇ ਅੱਜ ਦਰਜ ਕੀਤੀ ਗਈ ਹੈ based on the statement of daughter of the victim, ਜੋ ਵਿਨੈ ਪ੍ਰਤਾਪ ਦੀ ਡਾਟਰ ਦੀ ਸਟੇਟਮੈਂਟ ਦੇ ਬੇਸ ਤੇ ਅੱਜ ਐਫਆਈਆਰ ਰਜਿਸਟਰ ਕੀਤੀ ਗਈ ਹੈ। ਤੋ ਇਸ ਦੇ ਅੱਗੇ ਦੀ ਬੇਸ ਤੇ ਕਾਰਵਾਈ ਜੋ ਹੈ ਅੱਜ ਆਟੋਪਸੀ ਜੋ ਹੈ ਕੀਤੀ ਜਾ ਰਹੀ ਹੈ ਸਿਵਲ ਹਸਪੀਟਲ ਜੋ ਮਲੋਟ ਹੈਗਾ। ਤੋ ਫਰਦਰ ਜੋ ਵੀ ਇਸ ਤੇ ਲੀਡਸ ਡਿਵੈਲਪ ਹੋਣਗੇ, ਉਸ ਤੇ ਬੇਸ ਤੇ ਕਾਰਵਾਈ ਹੋਏਗੀ।
ਕਿੰਨੇ ਲੋਕਾਂ ਦੇ ਮਾਮਲਾ ਦਰਜ ਕੀਤਾ ਗਿਆ, ਕਿਹੜੇ ਕਿਹੜੇ ਨੇ?
ਕਿੰਨੇ?
ਇਹ ਇਨੀਸ਼ੀਅਲ ਜੋ ਇਸ ਦੀ ਸਟੇਟਮੈਂਟ ਹੈ ਡਿਸੀਜ਼ਡ ਦੀ ਡਾਟਰ ਦੀ, ਉਸ ਦੇ ਬੇਸ ਤੇ ਪਰਚਾ ਰਜਿਸਟਰ ਕੀਤਾ ਗਿਆ। ਤੋ ਫਰਦਰ ਜੋ ਵੀ ਤਫਤੀਸ਼ ਤੇ ਜੋ ਵੀ ਗੱਲ ਆਏਗੀ, ਉਸ ਤੇ ਹੋਏਗੀ। ਇਹਨਾਂ ਨੇ ਜੋ ਤਿੰਨ ਨਾਮ ਲਿਖਾਏ ਹੈਗੇ, ਤੋ ਮੇਨ ਜੋ ਜਿਸ ਤੇ ਕੱਲ ਜੋ ਲੜਾਈ ਹੋਈ ਸੀ ਤੇ ਮੌਕੇ ਤੇ ਜੋ ਕੱਲ ਬਾਤ ਸੀਗੀ ਰਾਣੇ ਦੇ ਨਾਲ, ਉਹ ਹੈਗੀ, ਤੇ ਇਹਨਾਂ ਦਾ ਜੋ ਬੈਕਗ੍ਰਾਉਂਡ ਲੈਂਡ ਡਿਸਪਿਊਟ ਸੀ, ਦੋ ਨਾਮ ਉਹ ਲਿਖਾਏ ਹੈਗੇ। ਇੱਕ ਅਨਆਇਡੈਂਟੀਫਾਈਡ ਬੰਦਾ ਜੋ ਇਹਦੇ ਨਾਲ ਰਾਣੇ ਦੇ ਨਾਲ ਕੱਲ ਸੀਗਾ ਉੱਥੇ ਟਰੈਕਟਰ ਤੇ, ਉਹ ਇੱਥੇ ਲਿਖਵਾਇਆ ਗਿਆ। ਚਾਰ ਨਾਮ ਹੈਗੇ।
ਕੋਈ ਗ੍ਰਿਫਤਾਰੀ ਵੀ ਹੋਈ ਕਿਸੇ ਦੀ?
ਇੱਥੇ ਹਾਲੇ ਤੱਕ ਸਸਪੈਕਟਸ ਅਸੀਂ ਉਹ ਕਰ ਰਹੇ ਹਾਂ ਔਰ ਆਇਡੈਂਟੀਫਾਈ ਲੀਡਸ ਡਿਵੈਲਪ ਕਰ ਰਹੇ ਹਾਂ। ਗ੍ਰਿਫਤਾਰੀ ਕੋਈ ਅਭੀ ਹੋਈ ਨਹੀਂ ਹੈ, but we'll soon apprehend the accused ਔਰ ਜੋ ਵੀ ਉਸ ਤੇ ਫਿਰ ਫਰਦਰ ਕੋਈ ਕਨਸਪੀਰੇਸੀ ਦੀ ਕੋਈ ਗੱਲ ਹੈ, ਕੋਈ ਇਨਵੈਸਟੀਗੇਸ਼ਨ ਤੇ ਹੋਰ ਕੋਈ ਲਿੰਕੇਜਸ ਆਉਂਦੇ ਹੈ, ਤਾਂ ਉਸ ਤੇ ਪ੍ਰੋਫੈਸ਼ਨਲ ਤਰੀਕੇ ਤੇ ਕੰਮ ਹੋਏਗਾ।
ਜਾਂਚ ਪੜਤਾਲ ਦੌਰਾਨ ਕਿੰਨੇ ਜਿਹੜੇ ਰਾਉਂਡ ਕੀਤੇ ਗਏ ਹੈਗੇ ਆ, ਕਿੰਨੇ ਫਾਇਰਿੰਗ ਹੋਈ ਉਸ ਤੇ?
ਹਾਲੇ ਦੇਖੋ, ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਲਾਇਸੈਂਸਡ ਵੈਪਨ, ਇਹਨਾਂ ਦੇ ਕੋਲ ਦੋ ਵੈਪਨ ਸੀਗੇ। ਤੋ ਉਸ ਦੇ ਹੁਣ ਬਾਕੀ ਆਟੋਪਸੀ ਤੇ ਪੋਸਟਮਾਰਟਮ ਤੇ ਬਾਅਦ ਹੀ ਕਲੀਅਰ ਹੋ ਸਕੇਗਾ ਕਿ ਜੋ ਐਗਜ਼ਿਟ ਵੁੰਡ ਤੇ ਔਰ ਬਾਕੀ ਇਹਨਾਂ ਦੇ ਰਿਪੋਰਟ ਤੇ ਕਿ ਨੇਚਰ ਆਫ ਵੈਪਨ ਤੇ ਕਿਤਨੇ ਰਾਉਂਡ ਫਾਇਰ ਹੋਏ ਸੀ।